ਏ ਅੱਜ ਦਾ ਦਿਨ ਜਿਹੜਾ ਸਾਡੇ ਪਿੰਡ ਵਾਸਤੇ ਬਹੁਤ ਦੁਖਦਾਈ ਦਿਨ ਹੈ ਕਿਉਂਕਿ ਇੱਕ ਨੌਜਵਾਨ ਬੱਚਾ ਜ ਜਿਹਦੀ ਉਮਰ ਲਗਭਗ 35 ਸਾਲ ਸੀ 10 ਸਾਲ ਤੋਂ ਰੋਜੀ ਰੋਟੀ ਕਮਾਉਣ ਵਾਸਤੇ ਉਹ ਵਿਦੇਸ਼ ਗਿਆ ਸੀ ਇਸ ਤੋਂ 3 ਮਹੀਨੇ ਪਹਿਲਾਂ ਇੱਕ ਵਾਰੀ ਆ ਕੇ ਉਹ ਛੁੱਟੀ ਵੀ ਕੱਟ ਕੇ ਗਿਆ ਫੇਰ ਛੁੱਟੀ ਕੱਢ ਕੇ ਗਿਆ ਉੱਥੇ ਤੇ ਉੱਥੇ ਅਚਨਚੇਤ ਇਹਨੂੰ ਹਾਟਾ ਟੱਕਰ ਆ ਗਿਆ ਜਿਹਦੇ ਨਾਲ ਹੱਟ ਟੈਗ ਦੇ ਨਾਲ ਇੰਡੀਜੀ ਗਿਆ ਉਹ ਉਹ ਤੁਹਾਨੂੰ ਵੀ ਇਹਦੇ ਪਿਛੇ ਦੇ ਦੁਪਰਾਹਨ 3:00 ਵਜੇ ਆ ਦੋ ਛੋਟੇ ਛੋਟੇ ਬੱਚੇ ਆਲੇ ਜੋ ਕਿ ਬਹੁਤ ਛੋਟੇ ਨੇ ਤੇ ਉਹ ਛੋਟੀਆਂ ਕਲਾਸਾਂ 'ਚ ਪੜ ਰਹੇ ਨੇ ਇਹ ਇੱਕ ਪਰਿਵਾਰ ਵਾਸਤੇ ਬਹੁਤ ਵੱਡਾ ਘਟਿਆ ਹੋਈ ਗੱਲ ਆ ਕਿ ਜਿਹੜੀ ਕੋਈ ਅਸਹਿਜ ਹੋ ਗਿਆ ਜਿਹੜੀ ਇਹਨਾਂ ਨਾਲ ਆਸਟ ਗੱਲ ਹੋਏ ਫਿਰ ਕਦੋਂ ਇਸੇ ਕੱਢੀ ਜਾਂ ਹੋਰ ਕਿਸੇ ਪਰਿਵਾਰ ਦੀ ਗੱਲ ਹੋਈਏ ਫਸਟ ਟਾਈਮ ਸਾਡੀ ਇਹ ਫਸਟ ਟਾਈਮ ਇਹਦੀ ਡੈਥ ਹੋ ਗਈ ਹੈ ਕਿ ਡੈਥ ਸਿਉ ਦੀ ਮਤਲਬ ਮੌਕਾ ਹੀ ਗਿਆ ਨਾ ਕੇ ਬਾਅਦ ਵਿੱਚ ਉਹ ਸਿਉ ਹੋ ਗਈ ਹੈ ਫਿਰ ਇਹਨਾਂ ਦੀ ਛੋਟੀ ਬ੍ਰਦਰ ਵੀ ਹੈ ਸਾਡੀ ਇਹਨੂੰ ਵੀ ਡੈਥ ਹੋ ਗਈ ਉਹਨਾਂ ਨੂੰ ਸੈਮੋ ਨੂੰ ਸੀ ਇਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਕਿ ਇਸ ਤਰੀਕੇ ਹੋ ਗਿਆ ਉਹ ਡੈਥ ਹੋ ਗਿਆ ਇਹ ਹਸਪੀਟਲ ਲੈ ਕੇ ਗਏ ਆ ਤੇ ਡਾਕਟਰਾਂ ਨੇ ਵੀ ਉਹਨਾਂ ਨੂੰ ਮ੍ਰਿਤਕ ਘੋਸ਼ਟ ਜਿਹੜਾ ਦੇ ਦਿੱਤਾ ਹਾਂ ਅਜੀ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ ਤਾਂ ਕੀ ਨਾਮ ਸੀ ਤੇ ਕੀ ਗੱਲਬਾਤ ਹੈ ਇਹ ਜਿਹਨਾਂ ਨੂੰ ਬਿਲੀਵ ਸੀ ਹੈ ਜੀ ਛੋਟਾ ਬ੍ਰਦਰ ਹੈ ਮੇਰਾ ਗੱਲਬਾਤ ਸੁਭਾਸ਼ਨ ਨਾਲ ਲਾਸਤੇ ਗਿਆ ਮੈਂਨਨ ਕਿਆਸੀ ਕਿ ਤੋਈ ਨਾ ਠੀਕ ਨਹੀਂ ਹੋ ਕੇ ਪਾਜੀ ਸ਼ਾਦੀ ਦੇ ਦਰਦ ਹੋਣ ਲਈ ਆ ਮੈਂ ਦੋ ਤਿੰਨ ਵਾਰ ਗਿਆ ਬਸ ਚਲੋ ਜ਼ਿਆਦਾ ਤਕਲੀਫ ਤੇ ਤਾਂ ਆਪਾਂ ਡਾਕਟਰ ਕੋਲ ਚਲੇ ਜਾਨੇ ਆ ਤੇ ਕਹਿੰਦਾ ਕੰਨੀ ਵੀ ਪਾਜੀ ਪੇਟ ਤੇ ਹੱਥ ਮਾਰ ਕੇ ਕਹਿੰਦਾ ਕਿ ਇਹ ਮੈਨੂੰ ਨਾ ਗੈਸ ਕੁਸਤੀ ਵਾਦੇ ਕਰਕੇ ਹੋਣੀ ਹੈ ਗੈਸ ਦੀ ਗੋਲੀ ਦੇ ਦਿਓ ਤੁਸੀਂ ਮੈਨੂੰ ਠੀਕ ਹੋ ਜਾਣਾ ਮੈਂ ਗੈਸ ਦੀ ਗੋਲੀ ਦਿੱਤੀ ਤੇ ਫਿਰ ਕੀ ਕੀਤਾ ਕਿ ਐਸਟਰ ਪਲਟੀਆਂ ਦੀ ਮਾਰੀ ਜਾਂਦਾ ਇੱਕ ਦੋ ਵਾਰ ਉਹਨੇ ਜਿਹਨੂੰ ਪਲਟੀਆਂ ਮਾਰੀਆਂ ਜਦੋਂ ਉਹल्टा ਲੰਮੇ ਪਿਆ ਮਹਿਸੂਸ ਕੀਤਾ ਮੈਂ ਕਿ ਯਾਰ ਇਹ ਲੱਗਦਾ ਤਕਲੀਫ ਇਹਨੂੰ ਜ਼ਿਆਦਾ ਵਾ ਪਰ ਇਹ ਦੱਸ ਨਹੀਂ ਰਿਆ ਫਿਰ ਮੈਨੂੰ ਥੋੜੇ ਜਿਹਾ ਗੁੱਸੇ ਨੇ ਕਿਹਾ ਉਹ ਮੇਰਾ ਪਿਆਰਾ ਮੇਰਾ ਬੇਟਾ ਹੋ ਤਾਂ ਮੈਂ ਕਿਹਾ ਯਾਰ ਤੂੰ ਮੋੜਦਾ ਨਹੀਂ ਤੈਨੂੰ ਦਰਦ ਹੋਣ ਦੀ ਹੈ ਤੂੰ ਮੇਰੇ ਕੋਲ ਘਈ ਜਾ ਨਾ ਤੇ ਫਿਰ ਉਸੇ ਟਾਈਮ ਮੁਠਿਆ ਵਾ ਜਾਂ ਦੋਟੀਆਂ ਦੇ ਫਿਰ ਉਹ ਜਦੋਂ ਬਾਥਰੂਮ ਨੂੰ ਗਿਆ ਉਹਦੀ ਮਗਰੀ ਮੈਂ ਚੱਲੇ ਗਿਆ ਆ ਕਹਿਣ ਲੱਗਾ ਕਿ ਪਾਜੀ ਮੈਨੂੰ ਨਹਾ ਲੈੰਦੋ ਤੇ ਮੈਂ ਉਹਨੂੰ ਕਿਹਾ ਮੈਂ ਕਿ ਯਾਰ ਮਾਂ ਕਿਨ ਹਾਲੀ ਪਹਿਲੇ ਦੁਬਾਈ ਲੈਣ ਚਲੀਏ ਤੇ ਕਿਹਾ ਨਹੀਂ ਨਹੀਂ ਭਾਜੀ ਕੱਲ ਤੇ ਮੈਂ ਸੁਵਾਲ ਦਿੱਤਾ ਕੱਲ ਮਰਸਤ ਕੀਤੀ ਹੈ ਤਾਂ ਅੱਜ ਮੈਨੋਂ ਨਾ ਕੱਲ ਮੈਨਾਂਤਾ ਨਹੀਂ ਆ ਤੇ ਫਿਰ ਮੈਂ ਉਹਨੂੰ ਕਿਹਾ ਮੈਂ ਕਿੱਥੇ ਚਲ ਦਹਾਵਾ ਤੇ ਉਹਨਾਂ ਉਹਨਾਂ ਹਾਤ ਨੂੰ ਲੋਕਣਾ ਲਾ ਲਈ ਪਰ ਬਾਹਰ ਬੈਠਾ ਇੱਕ ਟੇਲ ਤੇ ਮੈਂ ਕਿਹਾ ਮੈਂ ਦੁਆ ਕਰ ਰਿਹਾ ਤੇਰੇ ਵਾਸਤੇ ਤੇ ਚਿੰਤਾ ਨਾ ਕਰ ਤੂੰ ਠੀਕ ਹੋ ਜਾਣਾ ਤੇ ਮੇਰੇ ਮਨ ਚ ਡਰ ਗਿਆ ਪਤਾ ਨਹੀਂ ਹੋਇਆ ਕਿਤੇ ਕਿ ਕਿ ਐਸੀ ਦਰਦ ਹੋ ਸਕਦਾ ਕਿ ਅੰਦਰ ਨਾ ਫਿਰ ਜਾਵੇ ਮੈਂ ਕਿੱਦਾਂ ਇਹਨੂੰ ਬਾਹਰ ਕੱਢਾਂਗਾ ਬਾਅਦ ਵਿੱਚ ਆ ਲੋਕਲੀ ਕਿਹਾ ਤੇ ਲੋਕ ਨੂੰ ਅੰਦਰ ਲਾ ਲਿਆ ਲੋਕ ਲਾ ਕੇ ਨਹਾ ਕੇ ਬਾਹਰ ਨਿਕਲਿਆ ਫਿਰ ਆਪਣੇ ਬੈੱਡ ਦੇ ਕੋਲ ਗਿਆ ਜਿ ਤੇ ਮੈਂ ਨਾ ਇੱਕ ਤਿੰਨ ਸੀ ਛੋਟੀ ਜਿਹੀ ਕੋਪੀ ਤੇ ਮੇਰੇ ਕੋ ਮੈ ਮੇ ਕੋ ਪੇਰ ਬਣਤੀ ਅਸੀਂ ਤੇ ਮੈਂ ਕਿਹਾ ਚਲੋ ਜਮੇ ਤੀ ਤੀਲ ਮਰਦਾ ਬਾੜੀ ਤੇ ਫਿਰ ਕਪੜੇ ਬਾ ਫਿਰ ਅਸੀਂ ਦਵਾਈਆਂ ਚਲੇ ਜੰਨਾ ਕਿਹਾ ਤੇ ਠੀਕ ਹੈ ਭਾਜੀ ਇਹਦੇ ਬਾਅਦ ਵਿੱਚ ਕਹਿ ਲੱਗਾ ਕਹਿੰਦਾ ਭਾਜੀ ਯਾਰ ਕਹਿੰਦਾ ਇਦਾਂ ਦੀ ਖੜੇ ਦਰਦ ਨਹੀਂ ਹੋਈ ਮੇਰੇ ਮੇਰੇ ਪੰਨ ਤਿੰਨ ਗੱਲਾ ਲਾਸਟ ਵਿੱਚ ਕਹੀਆਂ ਨੇ ਉਹਦੇ ਬਾਅਦ ਕਿਹਾ ਭਾਜੀ ਫੋੜੀ ਮੈਨੂੰ ਚੱਕਰ ਆ ਗਿਆ ਭਾਜੀ ਫੋੜੀ ਮੈਨੂੰ ਚੱਕਰ ਆ ਗਿਆ ਮੈਂ ਕਿਹਾ ਭਾਜੀ ਫੋੜੀ ਨਹੀਂ ਸਕਿਆ ਉਹ ਮੇਰੇ ਹੱਥਾਂ ਦੇ ਵਿੱਚ ਮੰਜੀ ਦੇ ਉੱਤੇ ਡੇਗ ਗਿਆ ਅੱਧਾ ਤੁਹਾਡੇ ਦੇ ਉੱਪਰ ਲੱਤਾਂ ਉਹਦੀ ਹੱਥਾਂ ਲਿਆ ਮohnu acha moh karega William William usko dandal pe dandal ki kholiye de baad vich William mere ko wapas nahi aaya main samj nahi paya ki wo ekdam is tarike de nal ae chance hoya subah raat asi bahut vadiya galla baat kitiyan baro dikar asi dono paas de khelde re aur subah jadon main uthe to mainu dekhde saari kehne laga ki padi mere sharir te dard hoondi hai odo pehla mainu nahi pata ke othe pehle dard ho rahi si ya nahi ho rahi si lekin main dekhde saari ne gal kahi hai te is tarah saare waqya hoya va ke ਇਸਾ ਜਿਹੜੇ ਨੇ ਡੈਫਿਕ ਕਿੰਨੀ ਤਰੀਕ ਨੂੰ ਜੀ ਤੇ 10 ਤਰੀਕ ਨੂੰ ਹੋਇਆ ਜੇ 10 ਤਰੀਕ ਨੂੰ ਸਵੇਰ ਪੰਜ ਦੇ ਤੋਂ ਬਾਅਦ ਵਿੱਚ ਨੀਰੀ ਨਾਲ ਬਾਹਰ ਹੋਇਆ ਤੇ ਜਦੋਂ ਮੈਂ ਦਰਦ ਜਿਹਨੇ ਕੋਈ ਹਸਪੀਟਲ ਖੜਿਆ ਸੀ ਉੱਤੇ ਸਭੀ ਉਸੇ ਟਾਈਮ ਹਸਪੀਟਲ ਦੀ ਜਗ੍ਹਾ ਤੇ ਉਹਦੇ ਨਾਲ ਇੱਕ ਰੂਮੇਟ ਰਹਿ ਰਿਹਾ ਸੀ ਉਹ ਮੁਸਲਮਾਨ ਬਰਦਰ ਸੀ ਗਲੀ ਤੋਂ ਤੋ ਉਸਨੇ ਮੈਂ ਜਦੋਂ ਸੁਣਖਿਆ ਅੰਦਰ ਦਿਲੋਂ ਉਸੇ ਸੀਨੀਅਰ ਬਲਾਕ ਲੋ ਵਿਲੀਅਮ ਬਹੁਤ ਅੱਛੇ ਇਨਸਾਨ ਸੀ ਤੇ ਬਹੁਤ ਅੱਛੇ ਇਨਸਾਨਾਂ ਨਾਲ ਡਿਊਟੀ ਕਰਦੇ ਸਨ ਸੇਫਟੀ ਇੰਜੀਨੀਅਰ ਹੋਰ ਇੰਜੀਨੀਅਰ ਦੂਸਰੇ ਸਨ ਤੋਂ ਨੇ ਜਿਹੜਾ ਸਭ ਤੋਂ ਜ਼ਿਆਦਾ ਉਹਨੂੰ ਪਿਆਰ ਕਰਦੇ ਸਨ ਉਸ ਸ਼ਖਸ ਨੇ ਉਸ ਜਦੋਂ ਉਹ ਪ੍ਰਾਇਮ ਦਾ ਪ੍ਰਸ਼ਨ ਦੇਖਿਆ ਆਪਣੀ ਜ਼ਬਾਨ ਦੇ ਵਿੱਚ ਕਿ ਅੱਗੇ ਜਲਦੀ ਜਲਦੀ ਕਰੋ ਅੰਦਰ ਦੀ ਕੰਡੀਸ਼ਨ ਦੇਖੀ ਜਦੋਂ ਮੈਂ ਉਹਦੇ ਕੱਪੜੇ ਪਹਿਨ ਰਿਹਾ ਸੀ ਤੇ ਦੇਖਿਆ ਉਹਨੇ ਪੀ ਇੰਨੀ ਮੁਸ਼ਕਲ ਦੇ ਵਿੱਚ ਆ ਉਹਨੇ ਕਿਹਾ ਜਲਦੀ ਜਲਦੀ ਹਸਪੀਟਲ ਲੈ ਕੇ ਚਲੋ ਅਸੀ ਤਿਕਰੀ ਮਲ ਪੰਨਾ ਸ਼ਾਮ ਬਰਾਦਰ ਨੇ ਫੰਡ ਕਿਤੋਂ ਥੱਲੇ ਜਦ ਲਾਇਆ ਉਹਨੇ ਆਪਣੀ ਗੱਡੀ ਆਪਣੀ ਗੱਡੀ ਖੜੀ ਹੋ ਸੰਜੀਨੀਏ ਨੇ ਤੇ ਹਸਪੀਟਲ ਦੂਰ ਨਹੀਂ ਸੀ ਨਜ਼ਦੀਕ ਹੀ ਹਸਪੀਟਲ ਸੀ ਜਦੋਂ ਲੈ ਕੇ ਗਿਆ ਤੇ ਉਹਨਾਂ ਜਗੇ ਚੈੱਕ ਅਪ ਕੀਤਾ ਉਹਦਾ ਤਾਂ ਥੋੜੀ ਦੇਰ ਬਾਅਦ 10 ਮਿੰਟ ਦੇ ਅੰਦਰਾਂ ਦੇ ਫਿਰ ਉਹ ਜਿਹੜੀ ਲੇਡੀ ਡਾਇਰੈਕਟਰ ਸੀ ਉਹਨਾਂ ਨੇ ਮਤਲਬ ਸਿਰਫ ਇਦ ਤੱਕ ਕਿ ਨਹੀਂ ਮਤਲਬ ਪੀ ਡੈਡ ਹੋ ਚੁੱਕੇ ਨੇ ਇੰਨੇ ਸਮੇਂ ਦੇ ਅੰਦਰ ਹੀ ਦੋ ਐਂਬੂਲੈਂਸ ਆ ਗਈਆਂ ਨੇ ਸਰਕਾਰੀ ਐਂਬੂਲੈਂਸ ਦਵਾਈ ਤੇ ਦੋਨਾਂ ਨੇ ਮਤਲਬ ਉਹ ਐਂਬੂਲੈਂਸ ਚ ਪਾਇਆ ਸਰਕਾਰੀ ਹਸਪਤਲ ਲਾ ਕੇ ਗਏ ਨੇ ਅੱਗੇ ਗਿਵੋਨ ਦੀ ਗੱਡੀ ਜਾ ਰਹੀ ਸੀ ਚ ਪਿੱਛੇ ਸਾਢੀ ਗੱਡੀ ਜਾ ਰਹੀ ਸੀ ਉਹਦੇ ਬਾਅਦ ਜਦੋਂ ਸੀ ਉਹ ਜਗ੍ਹਾ ਤੇ ਪਹੁੰਚਿਆ ਤਾਂ ਸਾਡੇ ਜਾਨ ਤੋਂ ਪਹਿਲਾਂ ਟ੍ਰੀਟਮੈਂਟ ਉਹਨਾਂ ਸ਼ੁਰੂ ਕਰਤਾ ਤਕਰੀਬਨ ਪੌਣਾ ਘੰਟੇ ਦੇ ਪ੍ਰੀ ਉਹਨਾਂ ਨੇ ਕੋਸ਼ਿਸ਼ ਕੀਤੀ ਲੇਕਿਨ ਅਵਿਲੀਅਮ ਵਾਪਸ ਨੀਮਰਸ ਕੋਥੇ ਕਿਹੜੀ ਕੰਪਨੀ ਦਾ ਮਰਦਾ ਇਹ ਕੰਪਨੀ ਦਾ ਨਾਮ ਸਰ ਹਲਕੀ ਨਾ ਸੀ ਬੈਟਲ ਕੰਪਨੀ ਦਾ ਨਾਮ ਸੀ ਤੇ ਅੱਜ ਜਿਹੜੀ ਇੱਥੇ ਡੈਡ ਵੱਡੀ ਪਹੁੰਚੀ ਹੈ ਕੰਪਨੀ ਸਹਿਯੋਗ ਦਾ ਕਿ ਸਸਤਾ ਕੰਪਨੀ ਕੰਪਨੀਸ਼ਨ ਜੋੜ ਦੇਣਾ ਕੋਸ਼ਿਸ਼